ਪਰ ਬੱਸ ਦੇ ਡਰਾਈਵਰ ਨਾਲ ਜੁੜੀ ਹੋਈ ਹੈ। ਸਕੂਲੀ ਬੱਸ ਦੇ ਡਰਾਈਵਰ ਨੇ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ ਨੇ। ਤਾਂ ਦੱਸ ਦਈਏ ਕਿ ਹਲੇ ਪਟਿਆਲਾ ਵਿੱਚ ਜੋ ਆਟੋ ਚਾਲਕ ਦਾ ਮਾਮਲਾ ਉਹ ਠੰਡਾ ਨਹੀਂ ਪਿਆ, ਤਾਂ ਉਧਰ ਹੁਣ ਮੋਗਾ ਵਿੱਚ ਇੱਕ ਸਕੂਲੀ ਬੱਸ ਦੇ ਡਰਾਈਵਰ ਵੱਲੋਂ ਸਾਰੀਆਂ ਹੱਦਾਂ ਪਾਰ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਇੱਕ ਨਿੱਜੀ ਸਕੂਲ ਦੇ ਬੱਸ ਡਰਾਈਵਰ ਵੱਲੋਂ ਸ਼ਰਾਬ ਪੀ ਕੇ ਜਿਹੜੀ ਆ ਡਰਾਈਵਿੰਗ ਕਰਦੇ ਦੀ ਹੈ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇੱਥੋਂ ਤੱਕ ਕਿ ਸਕੂਲ ਦੀ ਇਸ ਬੱਸ ਵਿੱਚ ਇੱਕ ਬੱਚੀ ਸੀ ਅਤੇ ਉਸਨੇ ਜਦੋਂ ਹਾਲਾਤ ਦੇਖੇ ਡਰਾਈਵਰ ਦੇ ਅਤੇ ਜਿਹੜੀ ਆ ਉਸ ਵੱਲੋਂ ਜਦੋਂ ਬੱਸ ਚਲਾਈ ਜਾ ਰਹੀ ਸੀ ਤਾਂ ਉਦੋਂ ਹਾਲਾਤ ਦੇਖੇ ਜਾਂਦੇ ਆ, ਤਾਂ ਨਾਲ ਦੀ ਨਾਲ ਬੱਚੀ ਵੱਲੋਂ ਆਪਣੇ ਮਾਪਿਆਂ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਹੈ ਕਿ ਡਰਾਈਵਰ ਵੱਲੋਂ ਇਸ ਤਰੀਕੇ ਨਾਲ ਡਰਾਈਵਿੰਗ ਕੀਤੀ ਜਾ ਰਹੀ ਹੈ ਅਤੇ ਉਹ ਨਸ਼ੇ ਵਿੱਚ ਧੁੱਤ ਹੈ। ਤੇ ਇਸੇ ਦੇ ਚੱਲਦਿਆਂ ਨਾਲ ਦੀ ਨਾਲ ਮਾਪੇ ਅੱਗੇ ਜਿਹੜੇ ਆ ਬੱਸ ਦੇ ਪਹੁੰਚ ਜਾਂਦੇ ਨੇ ਤੇ ਇੱਕ ਰਸਤੇ ਤੇ ਰੋਕ ਕੇ ਬੱਸ ਡਰਾਈਵਰ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਸੱਦਿਆ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਦੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਨਾਲ ਦੀ ਨਾਲ ਡੋਪ ਟੈਸਟ ਵੀ ਕਰਵਾਇਆ ਜਾਂਦਾ ਹੈ। ਤਾਂ ਡੋਪ ਟੈਸਟ ਹੋਣ ਤੋਂ ਬਾਅਦ ਨਾਲ ਦੀ ਨਾਲ ਪਰਚਾ ਦਰਜ ਕਰਕੇ ਉਕਤ ਡਰਾਈਵਰ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਮੋਗਾ ਵਿੱਚ ਇਹ ਇੱਕ ਨਿੱਜੀ ਸਕੂਲ ਦੀ ਬੱਸ ਦਾ ਡਰਾਈਵਰ ਹੈ ਜਿਸ ਵੱਲੋਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਨੇ। ਪਰ ਉਧਰ ਇੱਕ ਇਸ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਸ ਸਕੂਲ ਵੱਲੋਂ ਵੀ ਜਿਹੜੀ ਹੈ ਕਿਤੇ ਨਾ ਕਿਤੇ ਕੁਤਾਹੀ ਜਿਹੜੀ ਹੈ ਵਰਤੀ ਗਈ ਹੈ ਕਿ ਇੰਨੀ ਵੱਡੀ ਉਮਰ ਦੇ ਜਿਹੜੇ ਆ ਡਰਾਈਵਰ ਨੂੰ ਦੇ ਹੱਥ ਜਿਹੜੇ ਆ ਬੱਚਿਆਂ ਦਾ ਭਵਿੱਖ ਦਿੱਤਾ ਹੈ ਅਤੇ ਐਡੀ ਵੱਡੀ ਉਮਰ ਦਾ ਡਰਾਈਵਰ ਹੈ ਜਿਹੜਾ ਉਹ ਬੱਸ ਨੂੰ ਚਲਾਉਂਦਾ ਸੀਗਾ ਤੇ ਇਹ ਕਿਤੇ ਨਾ ਕਿਤੇ ਸਕੂਲ ਤੇ ਵੀ ਕਾਰਵਾਈ ਨੂੰ ਲੈ ਕੇ ਜਿਹੜੇ ਆ ਮੰਗ ਉੱਠ ਰਹੀ ਆ। ਤਾਂ ਸਕੂਲੀ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਜਿੱਥੇ ਕਾਫੀ ਚਿੰਤਾ ਹੈ, ਤਾਂ ਉੱਥੇ ਹੀ ਜਾਨ ਨੂੰ ਲੈ ਕੇ ਵੀ ਅਕਸਰ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਕਈ ਬੱਸਾਂ ਦੇ ਜਿਹੜੇ ਐਕਸੀਡੈਂਟ ਹੋ ਜਾਂਦੇ ਆ ਤੇ ਉਹਨਾਂ ਵਿੱਚ ਕਈ ਬੱਚਿਆਂ ਦੀਆਂ ਜਾਨਾਂ ਤੱਕ ਚਲੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ। ਤਾਂ ਹੁਣ ਬੱਚਿਆਂ ਦੇ ਮਾਪਿਆਂ ਵੱਲੋਂ ਉਕਤ ਡਰਾਈਵਰ ਨੂੰ ਕਾਬੂ ਕੀਤਾ ਗਿਆ। ਕੀ ਕੁਝ ਹੋਇਆ, ਸਾਰੇ ਹਾਲਾਤ ਤੁਸੀਂ ਬੱਚਿਆਂ ਦੇ ਮਾਪਿਆਂ ਤੋਂ ਹੀ ਸੁਣੋ। ਇੱਥੋਂ ਤੱਕ ਕਿ ਕੁਝ ਬੱਚਿਆਂ ਨੂੰ ਤਾਂ ਇਹ ਡਰਾਈਵਰ ਸਕੂਲ ਵਿੱਚ ਬਿਠਾ ਕੇ ਹੀ ਨਹੀਂ ਲਿਆਇਆ ਤੇ ਇੱਕ ਬੱਚੀ ਹੀ ਇਸ ਬੱਸ 'ਚ ਜਿਹੜੀ ਆ ਉਹ ਸਵਾਰ ਸੀ।
ਜਗਦੀਸ਼ ਸਿੰਘ ਜੀ। ਜੀ ਕੀ ਨਾ ਵੈਨ ਕੀ ਨਾ ਪੇਪਰ ਪਾਉਣ ਜਾਣਾ ਸੀਗਾ ਬੇਟੀ ਨੇ, 12ਵੀਂ ਕਲਾਸ 'ਚ ਪੜ੍ਹਦੀ ਆ ਬੇਟੀ, ਤੇ ਇਹ ਡਰਾਈਵਰ ਆਇਆ ਕੀ ਨਾ ਉਦੋਂ ਕੀ ਨਾ ਇਹਦੀ ਮੰਮਾ ਚੜ੍ਹਾ ਕੇ ਗਈ ਆ। ਉਦੋਂ ਬਾਅਦ ਕੀ ਨਾ ਜਦੋਂ ਲੈ ਕੇ ਗਿਆ ਤੇ ਬੇਟੀ ਦਾ ਰੋਂਦੀ ਦਾ ਫੋਨ ਆਇਆ ਵਾ ਵੀ ਪਾਪਾ ਕੀ ਨਾ ਡਰਾਈਵਰ ਦੀ ਦਾਰੂ ਪੀਤੀ ਹੋਈ ਆ, ਇਹਨੇ ਦੋ ਵਾਰੀ ਵੈਨ ਬਚਾਈ ਆ, ਪਲਟਾ ਦੇਣੀ ਸੀਗੀ। ਵੀ ਮੈਂ ਕਿਹਾ ਤੂੰ ਪੁੱਤ ਕਿੱਥੇ ਆ? ਇਹਦਾ ਫੋਨ ਮੁੜ ਕੇ ਕੱਟਿਆ ਗਿਆ। ਮੁੜ ਕੇ ਫਿਰ ਮੈਂ ਫੋਨ ਲਾਇਆ, ਬਿਜੀ ਆਈ ਜਾਂਦਾ ਸੀਗਾ। ਮੁੜ ਕੇ ਮੈਂ ਇਹਨੂੰ ਕਿਹਾ, ਫਿਰ ਫੋਨ ਲਾਇਆ, ਇਹਨੇ ਮੈਨੂੰ ਦੱਸਿਆ ਮੈਂ ਚਰਚ ਕੋਲੇ ਪਤਾ ਕੀ ਨਾ ਖੜ੍ਹੀ ਆ ਡੈਡੀ, ਵੀ ਇੱਥੇ ਆ ਜਾਓ ਤੁਸੀਂ। ਜਦੋਂ ਮੈਂ ਗਿਆ ਜੀ, ਇੱਥੇ ਇਕੱਠ ਬਹੁਤ ਸੀਗਾ, ਡਰਾਈਵਰ ਦੀ ਦਾਰੂ ਬਹੁਤ ਪੀਤੀ ਸੀਗੀ, ਲੌਂਕੀ ਜਾਂਦਾ ਸੀ। ਬੇਟੀ ਸਾਡੀ ਘਬਰਾਈ ਹੋਈ ਸੀ, ਕੰਬੀ ਜਾਂਦੀ ਸੀਗੀ। ਇਹਨੂੰ ਮੈਂ ਫੜ ਕੇ ਲਾਇਆ। ਡਰਾਈਵਰ ਕੀ ਨਾ ਬਹੁਤ ਹਾਲਾਤ ਬਾਹਲੇ ਮਾੜੇ ਸੀਗੇ ਉਹਦੇ, ਬਹੁਤ ਦਾਰੂ ਪੀਤੀ ਹੋਈ ਸੀਗੀ।
ਇਹ ਚੰਗਾ ਲੈ ਕੇ ਗਿਆ, ਇਹਨੇ ਸਾਨੂੰ ਪਤਾ ਹੁੰਦਾ ਅਸੀਂ ਤੋਰਨੇ ਨਹੀਂ ਸੀਗਾ ਬੱਚੇ ਨੂੰ। ਇਹਦੀ ਮੰਮਾ ਚੜ੍ਹਾ ਕੇ ਗਈ ਇਹਨੂੰ, ਤਾਂ ਉਸ ਕਰਕੇ ਕਿ ਨਾ ਉਹਨੂੰ ਫੋਨ ਲਾਇਆ ਵੀ ਅਸੀਂ ਚਲੇ ਗਏ। ਉਸ ਤੋਂ ਬਾਅਦ ਮੈਂ ਬੇਟੇ ਨੂੰ ਸਕੂਲੇ ਛੱਡਣ ਚਲਾ ਗਿਆ। ਮੁੜ ਕੇ ਜੀ ਇਹ ਵੈਨ ਦਾ ਮਾਲਕ ਆ, ਪਤਾ ਨਹੀਂ ਕੌਣ ਆ ਕੀ ਨਹੀਂ। ਉਸ ਤੋਂ ਬਾਅਦ ਚਾਬੀ ਮੇਰੇ ਕੋਲੇ ਆ, ਮੈਨੂੰ ਤੋਂ ਮੰਗਦੇ ਸੀਗੇ ਚਾਬੀ ਦੇ ਦੇ। ਮੈਂ ਕਹਿੰਦਾ ਨਹੀਂ, ਮੈਂ ਬੇਟੇ ਨੂੰ ਛੱਡਾਂ ਵੀ ਆਣ ਕੇ ਕੀ ਨਾ ਮੈਂ ਵੈਨ ਛੇੜਿਓ ਨਾ, ਤੁਸੀਂ ਲੈ ਕੇ ਨਾ ਜਾਇਓ। ਉਸ ਤੋਂ ਬਾਅਦ ਇਹ ਕੀ ਨਾ ਲੈ ਕੇ ਵੈਨ ਭਜਾ ਕੇ ਲੈ ਕੇ, ਭਤੀਜਾ ਸੀ ਸਾਡਾ ਕੋਲੇ ਖੜ੍ਹਾ, ਮੈਂ ਉਹਨੂੰ ਕਹਿ ਗਿਆ ਵੀ ਚਾਬੀ ਮੇਰੇ ਕੋਲੇ ਆ, ਵੀ ਗੱਡੀ ਨਾ ਜਾਣ ਦੇਈਂ। ਉਹਨੂੰ ਧੱਕੇ ਧੁੱਕੇ ਮਾਰ ਕੇ ਇਹ ਗੱਡੀ ਭਜਾ ਕੇ ਲੈ ਗਏ ਜੀ। ਇਹ ਤਾਂ ਕਹੀ ਜਾਂਦੇ ਵੀ ਸਕੂਲੇ ਅਸੀਂ ਛੱਡ ਕੇ ਆਏ ਆ ਬੱਚੇ, ਸਕੂਲੇ ਕੋਈ ਨਹੀਂ ਸੀ, ਮੈਂ ਗਿਆ ਜੀ, ਭਲਾ ਕੈਮਰੇ ਚੈੱਕ ਕਰ ਲਓ ਤੁਸੀਂ। ਜੀ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹ ਜਿਹੜੀਆਂ ਵੈਨਾਂ ਵਾਲੇ ਆ ਚਾਹੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਦੇਖੋ ਜੋ ਬੱਚਾ ਜੇ ਇਕੱਲਾ ਸੀ, ਇੰਨੇ ਜਾਣੀਆਂ ਨੌਜਵਾਨ ਬੇਟੀ ਆ, ਕੱਲ੍ਹ ਨੂੰ ਨਿੱਕੀ ਗੱਲ ਹੁੰਦੀ ਕੌਣ ਜ਼ਿੰਮੇਵਾਰ ਸੀਗਾ?
ਉਹ ਜੀ ਮਾਮਲਾ ਜਦੋਂ ਸਾਡੇ ਧਿਆਨ 'ਚ ਆਇਆ, ਅਸੀਂ ਉਹ ਡਰਾਈਵਰ ਨੂੰ ਫੜ ਕੇ ਸਿਟੀ ਥਾਣੇ ਹਵਾਲੇ ਕਰਤਾ ਹੈ। ਸਿਟੀ ਵਾਲੇ ਕਾਰਵਾਈ ਕਰ ਰਹੇ ਹੈ। ਔਰ ਮੇਰੀ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਅਪੀਲ ਹੈ, ਖਾਸ ਤੌਰ ਤੇ ਜਿਨ੍ਹਾਂ ਦੇ ਬੱਚੇ ਸਕੂਲੀ ਵੈਨਾਂ 'ਚ ਜਾਂਦੇ ਆ ਜੀ, ਉਹ ਜਦੋਂ ਵੀ ਬੱਚੇ ਨੂੰ ਸਕੂਲੀ ਵੈਨ ਤੇ ਚੜ੍ਹਾਉਂਦੇ ਆ, ਉਹ ਡਰਾਈਵਰ ਦਾ ਹਾਵ ਭਾਵ ਜ਼ਰੂਰ ਦੇਖਿਆ ਕਰਨ। ਅਗਰ ਕੋਈ ਇਹੋ ਜਿਹਾ ਡਰਾਈਵਰ ਤੁਹਾਡੀ ਨਿਗਾਹ 'ਚ ਆਉਂਦਾ ਹੈ ਜਿਹੜਾ ਕੋਈ ਨਸ਼ਾ ਕੀਤਾ ਹੈ, ਤੇ ਤੁਰੰਤ ਸਾਡੀ ਟ੍ਰੈਫਿਕ ਪੁਲਿਸ ਨੂੰ ਸੂਚਿਤ ਕਰੋ। ਅਸੀਂ ਉਹਨਾਂ ਦੇ ਵਰਖਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਕਿਸੇ ਵੀ ਕੀਮਤ ਤੇ ਅਸੀਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ ਔਰ ਕਿਸੇ ਵੀ ਕੀਮਤ ਤੇ ਇਹੋ ਜਿਹੇ ਡਰਾਈਵਰ ਨੂੰ ਗੱਡੀ ਨਹੀਂ ਚਲਾਉਣ ਦਿੱਤੀ ਜਾਊਗੀ ਜਿਹੜਾ ਨਸ਼ੇ ਕਰਦਾ ਹੈ, ਕਿਉਂਕਿ ਬੱਚਿਆਂ ਦਾ ਭਵਿੱਖ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਬੱਚੇ ਨੇ ਜੀ, ਬਾਅਦ ਦੇ ਵਿੱਚ ਸਾਰੇ ਕੰਮ ਨੇ।
ਕਿੱਦਾਂ ਦੀ ਪੋਜੀਸ਼ਨ ਸੀ ਜੀ ਬੰਦੇ ਡਰਾਈਵਰ ਦੀ, ਕਿੰਨੀ ਕੁ ਏਜ ਦਾ?
ਉਹਦੀ ਕਾਫੀ ਸ਼ਰਾਬ ਪੀਤੀ ਸੀ, ਉਹਦੀ ਏਜ ਵੀ ਕਾਫੀ ਲੱਗ ਰਹੀ ਹੈ ਜੀ, ਤਕਰੀਬਨ ਮੈਨੂੰ ਲੱਗਦਾ ਵੀ 65 ਸਾਲ ਦੇ ਵਿੱਚ ਹੋਊਗਾ ਜੀ ਉਹ।
ਤੇ ਸਕੂਲ ਨਾਲ ਕੋਈ ਗੱਲਬਾਤ ਕੀਤੀ ਤੁਸੀਂ?
ਹਾਂਜੀ, ਸਕੂਲ ਵਾਲੀ ਅਸੀਂ ਕਮੇਟੀ ਉਸੇ ਵਕਤ ਬੁਲਾ ਲਈ ਸੀ ਜੀ, ਕਮੇਟੀ ਵਾਲੇ ਆ ਗਏ ਸੀ ਜੀ। ਉਹਨਾਂ ਨੂੰ ਦੱਸਿਆ ਵੀ ਆਹ ਇਹਦੀ ਕਰਤੂਤ ਹੈ। ਉਹ ਇਹ ਪਤਾ ਲੱਗਾ ਵੀ ਪਹਿਲਾਂ ਇਹਦਾ ਅੰਮ੍ਰਿਤ ਛਕਿਆ ਹੋਇਆ ਸੀ, ਵੀ ਅੱਜ ਉਹਨੇ ਕਹਿੰਦੇ ਪਹਿਲੇ ਦਿਨ ਸ਼ਰਾਬ ਪੀਤੀ। ਉਹਨੇ ਇਹ ਨਹੀਂ ਕਾਰਨ ਪਤਾ ਵੀ ਕਿਉਂ ਪੀਤੀ, ਕੀ ਵਜ੍ਹਾ ਹੈ।
ਕਿੰਨੀ ਕੁ ਉਮਰ ਦਾ ਜਿਹੜਾ ਸੀਗਾ ਜੀ ਸ਼ਖਸ ਜਿਹੜਾ ਚਲਾ ਰਿਹਾ?
ਉਹ ਲੱਗਦਾ ਹੈ ਜੀ ਉਹਦੀ ਤਕਰੀਬਨ ਉਮਰ 65 ਸਾਲ ਦੇ ਕਰੀਬ ਹੋਊਗੀ ਜੀ।
ਸੁਣਨ ਚ ਆਇਆ ਵੀ ਪੁਲਿਸ ਨਾਲ ਵੀ ਕਾਫੀ ਬਦਤਮੀਜ਼ੀ ਕੀਤੀ।
ਉਹ ਜੀ ਸਾਨੂੰ ਪਤਾ ਵੀ ਅਸੀਂ ਉਹਨੂੰ ਕਿਵੇਂ ਲੈ ਕੇ ਆਏ ਆ। ਉਹ ਗਾਲ ਤੋਂ ਬਿਨਾਂ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਸੀ, ਪਰ ਅਸੀਂ ਫੇਰ ਵੀ ਬਜ਼ੁਰਗ ਹੋਣ ਦੇ ਨਾਤੇ ਉਹਦੀ ਰਿਸਪੈਕਟ ਕਰ ਰਹੇ ਸੀ, ਕਿਉਂਕਿ ਫਿਰ ਸਾਡਾ ਫਰਜ਼ ਬਣਦਾ ਅਸੀਂ ਹਰੇਕ ਇਨਸਾਨ ਦੀ ਇੱਜ਼ਤ ਕਰੀਏ।
ਜਿਹੜੇ ਇੱਥੋਂ ਗੱਡੀ ਭਜਾ ਕੇ ਲੈ ਕੇ ਗਏ, ਉਹਨਾਂ ਤੇ ਕੋਈ ਕਾਰਵਾਈ ਕੀਤੀ ਗਈ?
ਉਹਨਾਂ ਦੇ ਹਾਂਜੀ ਹਾਂ, ਚਲਾਨ ਕਰ ਦਿੱਤਾ ਗਿਆ ਜੀ, ਉਹ ਬੰਦਾ ਸੱਦ ਕੇ ਬਕਾਇਦਾ ਸਪੈਸ਼ਲ ਤੌਰ ਤੇ ਜੀ।